ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਜਿਵੇਂ ਬਾਣੀ 'ਚ ਲਿਖਿਆ ਹੋਇਆ ਹੈਗਾ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਅੱਜ ਮੈਂ ਮੇਰੇ ਪਿੰਡ ਦੇ ਵਿੱਚ ਆਇਆ, ਬਹੁਤ ਹੀ ਗਰੀਬ ਪਰਿਵਾਰ ਹੈ ਜੀ। ਪੰਦਰਾਂ ਸਾਲ ਪਹਿਲਾਂ ਘਰ ਵਾਲੀ ਡੈਥ ਹੋ ਗਈ, ਉਸ ਤੋਂ ਬਾਅਦ ਸੱਸ ਵੀ ਚੜ੍ਹਾਈ ਕਰ ਗਈ, ਬੇਟਾ ਇਹਨਾਂ ਦਾ ਬੇਰੁਜ਼ਗਾਰ ਹੈ। ਜੇ ਆਪਾਂ ਇਹਨਾਂ ਦੀ ਭੈਣ ਦੀ ਗੱਲ ਕਰੀਏ ਤਾਂ ਕੁਦਰਤ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਰੋਗ ਲੱਗ ਗਿਆ ਜੀ। ਤੁਹਾਨੂੰ ਵਿਖਾਵਾਂਗੇ ਵੀ ਸਾਰੇ ਪਿੰਡੇ ਤੇ, ਸਾਰੇ ਸਰੀਰ ਤੇ, ਸਿਰ ਦੇ ਵਿੱਚ, ਪੈਰਾਂ ਦੇ ਥੱਲੇ ਮਤਲਬ ਗਠੋਲੀਆਂ ਬਣਨ ਲੱਗ ਗਈਆਂ ਉਹਦੀਆਂ ਮਾਸ ਦੀਆਂ, ਜਿਵੇਂ ਆਪਾਂ ਕਹਿੰਦੇ ਹਾਂ ਆਪਣੇ ਮੌਕੇ ਹੋ ਗਏ ਸਾਰੇ ਬਾਡੀ ਦੇ ਉੱਪਰ। ਤਾਂ ਇਹਨਾਂ ਨੇ ਭੈਣ ਨੇ ਦਵਾਈ ਕੋਈ ਛੱਡਿਆ ਨਹੀਂ ਹੈਗਾ ਵੀ ਕੋਈ ਡਾਕਟਰ, ਕੋਈ ਦੇਸੀ ਵੈਦ, ਵੀ ਪੂਰੀ ਜਾਣੀ ਕਿ ਪੂਰੇ ਪੈਸੇ ਲਾਤੇ ਆਪਦੇ ਸਾਰੇ ਹਨਾ, ਵੀ ਘਰ ਵੀ ਨਹੀਂ ਪਾਇਆ, ਬੇਟਾ ਵੀ ਬੇਰੁਜ਼ਗਾਰ ਇਹਨਾਂ ਦਾ, ਵੀ ਸਾਰੇ ਪੈਸੇ ਸਾਰਾ ਟੱਬਰ ਇਹ- ਇਹਨਾਂ ਦੀ ਬਿਮਾਰੀ ਤੇ ਲਾਈ ਗਏ ਇਲਾਜ ਕਰਾਉਣ ਵਾਸਤੇ। ਜੇ ਕਿਸੇ ਭਰਾ ਕੋਲੇ ਇਹਦਾ ਕੋਈ ਹੱਲ ਹੋਇਆ, ਲੈਣ ਨੂੰ ਵੀ ਇਹਨਾਂ ਕੋਲੇ ਪੈਸੇ ਨਹੀਂ ਹੈਗੇ ਗੇ। ਘਰ ਦਾ ਗੁਜ਼ਾਰਾ ਮਸਾਂ ਚੱਲਦਾ ਗਾ। ਕਿਉਂ ਇੱਕ ਪਰ- ਖਾਣ ਵਾਲਾ ਦੋ ਹੁੰਦੇ ਨੇ ਜੀ, ਕਮਾਉਣ ਵਾਲਾ ਇੱਕ ਹੁੰਦਾ, ਉਹ ਵੀ ਦਿਹਾੜੀ, ਤੁਹਾਨੂੰ ਪਤਾ ਦਿਹਾੜੀ ਪਿੰਡਾਂ ਦੇ ਵਿੱਚ ਇਹ ਤਾਂ ਹੈ ਨਹੀਂ ਵੀ ਡੇਲੀ ਲੱਗਦੀ ਹੈਗੀ ਕਿਤੇ ਮਹੀਨੇ। ਜਿਸ ਨੂੰ ਪ੍ਰੋਬਲਮ ਆ, ਇਹ ਕਿੰਨੇ ਟਾਈਮ ਤੋਂ ਆ?
ਇਹ ਤਾਂ ਖਾਸੀ ਦਿਨ ਤੋਂ ਬਾਈ, ਕੋਈ ਅੰਤ ਹੀ ਨੀ ਛੱਡਿਆ। ਮੈਂ ਤਾਂ ਦਵਾਈ ਵੀ ਲੈ ਰੱਖੀ ਆ, ਕੋਈ ਅੰਤ ਹੀ ਨਹੀਂ ਛੱਡਿਆ।
ਅੱਛਾ।
ਫਿਰ ਖੁਰਕ ਬਾਈ ਇੰਨੀ ਉੱਠਦੀ ਆ, ਰਾਤ ਨੂੰ ਨੀਂਦ ਨਹੀਂ ਆਉਂਦੀ ਪੁੱਤ, ਵੀ ਨੀਂਦ ਆ ਜੇ।
ਠੀਕ ਹੈ। ਠੀਕ ਹੈ।
ਜਿੱਥੇ ਜਿੱਥੇ ਕਹੀ ਜਾਂਦੇ ਨੂਨ ਮਾਤਾ ਰਾਣੀਆਂ ਤੇ ਕਾਲੀਆਂ ਤੇ ਮੈਂ ਸੁੱਤੇ, ਕੋਈ ਅੰਤ ਹੀ ਨਹੀਂ ਛੱਡਿਆ ਮੈਂ ਤਾਂ।
ਅੱਛਾ।
ਹਾਂ, ਪੈਰਾਂ ਥਾਈਂ ਵੀ ਤੁਰਿਆ ਨਹੀਂ ਜਾਂਦਾ।
ਅੱਛਾ, ਪੈਰਾਂ ਦੀ ਪ੍ਰੋਬਲਮ ਹੈ ਇਹ?
ਹੋਰ ਪੈਰਾਂ ਤੇ ਨਾ ਥੱਲੇ ਬਈ ਪੈਂਤੜੀਆਂ ਤੇ ਇਹਨਾਂ ਤੇ ਵੀ ਉਹਦੇ ਨਾਲ ਅੱਡੇ। ਕੋਈ ਅੰਤ।
ਇਹ ਤੁਹਾਡੇ ਸਾਰੇ ਸਰੀਰ ਤੇ ਆ?
ਹਾਂ ਬਾਈ, ਸਾਰੇ ਸਰੀਰ ਤੇ। ਕੋਈ ਅੰਤ ਹੀ ਨਹੀਂ ਛੱਡਿਆ।
ਠੀਕ ਹੈ। ਦਵਾਈ ਫਿਰ ਕਿੱਥੋਂ ਕਿੱਥੋਂ ਖਾਧੀ ਤੁਸੀਂ ਦਵਾਈ?
ਮੈਂ ਤਾਂ ਕਿਤੇ ਨਹੀਂ ਖਾਧੀ ਦਵਾਈ, ਫਿਰ ਅੰਤ ਹੀ ਛੱਡਤਾ। ਮੈਂ ਕਿਹਾ ਮੈਂ ਕੀ ਖਾ ਕੇ ਕਰੂੰ।
ਅੱਛਾ, ਪਹਿਲਾਂ ਪਹਿਲਾਂ ਖਾਧੀ, ਹੁਣ ਬੰਦ ਕਰਤੀ।
ਹਾਂ, ਹੁਣ ਬੰਦ ਕਰਤੀ ਬਈ ਫਿਰ ਮੈਂ ਕਿਹਾ ਇਹਨੂੰ ਖਾਸਿਆ ਹੁਣ ਥੋੜੇ ਕੁ ਦਿਨ ਹੋ, ਅੱਧਾ ਕੁ ਪੱਤਾ ਲੈਣੀ ਗੋਲੀ ਦਾ ਪੀਲਾ ਜਿਹਾ, ਉਹਦੇ ਨਾਲ ਠੀਕ।
ਕਿੰਨੇ ਟਾਈਮ ਤੋਂ? ਉਹਨਾਂ ਦਰਦ ਵੀ ਹੁੰਦਾ ਇਹਨਾਂ ਕੋ?
ਦਰਦ ਵੀ ਹੁੰਦਾ, ਖੁਰਕ ਵੀ ਹੁੰਦੀ ਹੈ ਮਿੱਠੀ ਮਿੱਠੀ ਫਿਰ ਝੋਂ ਅੱਡੇ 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 ਲੱਗਿਆ ਕਹੇਗਾ ਕਹਿਣਾ ਵੇ ਮੇਰੇ ਦੇ ਗੱਲ ਨਹੀਂ ਕਰ ਸਕਦੀ ਪੁੱਤ, ਕੋਈ ਟੀਕਾ ਲਾ ਸਕਦਾ ਅੱਡੇ ਅੱਡੇ ਲੈ।
ਸਾਰੇ ਉਰੀ ਸਾਰੇ ਖੁਰਕ ਹੁੰਦੀ ਆ? ਅੱਛਾ।
ਹੋਰ ਆ ਦੇਖ ਅੱਡੇ ਅੱਡੇ ਲੈ ਲੱਗ ਲੱਖ ਦੇ ਨਾਲ ਲੜਾ ਲੈ ਅੱਡੇ ਅੱਡੇ ਨੇ ਵੀਰੇ, ਕੋਈ ਅੰਤ ਹੀ ਨਹੀਂ ਛੱਡਿਆ। ਮੈਂ ਤਾਂ ਕੋਈ ਅੰਤ ਹੀ ਛੱਡਿਆ ਵੀ ਸਿਰ 'ਚ ਵੀ ਹੋਏ ਪਏ ਨੇ। ਹੁਣ ਸਾਡੀ ਕੁੜੀ ਨੂੰ ਦੱਸਿਆ ਤਾਂ ਕਹਿੰਦੀ ਵਿਸ਼ੂ ਵਿਸ਼ੂ ਵਾਲਾ ਤੇਲ ਲਾ ਕੇ ਦੇਖ ਲਾ, ਉਹਦੇ ਨਾਲ ਵੀ ਫਰਕ ਪਿਆ। ਕਰਮਾਂ ਦੇ ਸਾਰੇ।
ਫਿਰ ਕਰਮਾਂ ਦੀ ਗੱਲ ਆ, ਕਰਮਾਂ ਦੀ, ਕਰਮਾਂ ਦੀ, ਕਰਮਾਂ ਦੀ।
ਹਾਂ, ਕਰਮਾਂ ਦੇ ਸਾਰੇ, ਮੈਂ ਤਾਂ ਕੋਈ ਅੰਤ ਹੀ ਛੱਡਿਆ। ਮੂੰਹ 'ਚ ਵੀ ਹੋਇਆ ਪਿਆ ਲੱਗ ਲੱਖ ਵੀ ਕੀ ਹੈਗਾ। ਮੂੰਹ 'ਚ ਵੀ ਹੋਰ ਮੂੰਹ 'ਚ ਆ ਹੈ ਪੁੱਤ ਮਾਤਾ।
ਅੱਛਾ, ਮੂੰਹ 'ਚ ਵੀ ਹੋ ਗਏ? ਹਾਂ, ਤਾਂ ਆ ਗਿਆ ਨਾ।
ਕਰਮਾਂ ਦੇ ਸਾਰੇ ਆ ਪੁੱਤ, ਕੋਈ ਅੰਤ।
ਕਰਮਾਂ ਦੀ ਗੱਲ ਹੈ ਤਾਂ ਇਹ ਤਾਂ।
ਹਾਂ, ਕਰਮਾਂ ਦੇ ਸਾਰੇ, ਸਿਰ 'ਚ ਵੀ ਹੋਏ ਪਏ ਨੇ ਅੱਡੇ। ਕੋਈ ਸਿਰ ਨਹੀਂ ਕਹਿੰਦਾ, ਸਿਰ ਦੀ ਤੈਨੂੰ ਕੋਲ ਹੋਰ ਰੋਗ ਆਈ ਵੀ ਕੋਈ ਦਵਾਈ ਦੇ ਦੇ।
ਸਿਰ ਦਿਖਾਇਆ ਮਾੜਾ ਜਿਹਾ। ਹਾਂ, ਸਿਰ ਦੇ ਵਿੱਚ ਵੀ ਹੋਇਆ ਪਿਆ ਨਾ।
ਹਾਂ ਬਈ।
ਇਹ ਨਾ ਆਪਾਂ ਤੁਸੀਂ ਭਰਾਵੋ ਆਪ ਆਪਦੇ ਅੱਖੀਂ ਦੇਖਿਆ, ਕੰਨੀ ਸੁਣਿਆ ਭੈਣ ਤੋਂ ਵੀ ਕਿੰਨੀ ਤਕਲੀਫ ਦੇ ਵਿੱਚ ਹੈਗੀ, ਵੀ ਕੋਈ ਛੱਡਿਆ ਨਹੀਂ। ਹੁਣ ਤਾਂ ਅਸੀਂ ਕਹਿੰਦੇ ਅੱਕ ਗਏ, ਅਸੀਂ ਦਵਾਈ ਲੈਣੀ ਬੰਦ ਕਰਤੀ।
ਮੇਰੀ ਭਰਾਵੋ ਅਪੀਲ ਆ, ਜਿਹੜੇ ਮੇਰੇ ਫੇਸਬੁੱਕ ਫਰੈਂਡ ਨੇਗੇ, ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਬਾਈ ਜਾਂ ਹੋਰ ਵੀ ਕਿੰਨੀਆਂ ਸੰਸਥਾਵਾਂ ਹੈਗੀਆਂ ਨੇਗੀਆਂ, ਤਾਂ ਆਪਣੀ ਵੀਡੀਓ ਉਹਨਾਂ ਤੱਕ ਪਹੁੰਚੇ ਇਹ। ਜੇ ਕੋਈ ਵੈਦ ਹੈਗਾ ਕੋਈ, ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਸੁਣਾਉਣਾ ਭਰਾਵੋ। ਮੇਰਾ ਕੋਈ ਮਿੱਤਰ ਸੀਗਾ, ਪੰਜ ਛੇ ਸਾਲ ਤੋਂ ਉਹ ਠੀਕ ਹੀ ਨਹੀਂ ਹੋਇਆ, ਪੀਜੀ ਤੱਕ ਛੱਡੇ ਹੀ ਨਹੀਂ ਕੋਈ ਇਲਾਜ ਕਰਾਉਣ ਕੰਨੀ, ਕੋਈ ਸਿਰਾ ਹੋ ਗਿਆ। ਜਿਹੜਾ ਆਪਾਂ ਜੋਗੀ ਕਹਿ ਦਿੰਦੇ ਆ, ਸਾਧ ਕਹਿ ਦਿੰਦੇ ਆ, ਉਹ ਮੰਗ ਮੰਗਣ ਮੰਗਣ ਆ ਗਿਆ ਆਟਾ ਵਗੈਰਾ। ਉਹ ਕਹਿੰਦੇ ਵੀ ਦਸ ਭਗਤਾ ਕੀ ਪ੍ਰੋਬਲਮ ਆ? ਕਹਿੰਦਾ ਬਾਬਾ ਆਹ ਪ੍ਰੋਬਲਮ ਆ, ਗੋਡੇ ਦੀ ਪ੍ਰੋਬਲਮ ਆ, ਪੰਜ ਸਾਲ ਹੋ ਗਏ। ਉਹ ਕਹਿੰਦੇ ਤਾਂ ਗੱਲ ਹੀ ਕੁਛ ਨਹੀਂ ਤਾਂ ਭਰਾਵੋ। ਉਹ ਕਹਿੰਦੇ ਜਦੋਂ ਕੋਈ ਆਰਾਮ ਆਉਣਾ ਹੁੰਦਾ, ਐ ਨਹੀਂ ਪਤਾ ਆਪਾਂ ਨੂੰ ਇੱਕ ਸਵਾਹ ਦੀ ਚੁੰਡੀ ਨਾਲ ਆਰਾਮ ਆ ਜੇ। ਤਾਂ ਮੇਰੀ ਭਰਾਵੋ ਵੀਡੀਓ ਨੂੰ ਉਸ ਤੋਂ ਬਾਅਦ ਭਰਾਵੋ ਜੇ ਇਸ ਪਰਿਵਾਰ ਦੀ ਕੋਈ ਫਾਈਨੈਂਸ਼ੀਅਲ ਤੌਰ ਤੇ ਮਦਦ ਕਰਨਾ ਚਾਹੁੰਦਾ ਗਾ, ਉਹ ਵੀ ਭਰਾਵੋ ਪਿੰਡ ਦੇ ਵਿੱਚ ਆ ਕੇ ਇਸ ਪਰਿਵਾਰ ਦੀ ਫਾਈਨੈਂਸ਼ੀਅਲ ਤੌਰ ਤੇ ਮਦਦ ਕਰ ਸਕਦਾ, ਕਿ ਦਵਾਈ ਲੈਣ ਨੂੰ ਇਹਨਾਂ ਕੋਲੇ ਪੈਸੇ ਨਹੀਂ ਹੈਗੇ। ਆਪ ਨੂੰ ਭਰਾਵੋ ਬਹੁਤ ਵੱਡਾ ਪੁੰਨ ਲੱਗੂਗਾ। ਆਪਾਂ ਚਲੋ ਕਹਿਣਾ ਕਹਿਣਾ ਗਾ, ਬਹੁਤ ਆਪ ਨੂੰ ਪੁੰਨ ਲੱਗੂ, ਪੁੰਨ ਵਾਲਾ ਕੰਮ ਆ ਭਰਾਵੋ ਇਹ। ਤਾਂ ਆਪਣੇ ਭਰਾਵੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਪਰਿਵਾਰ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।